ਮਿਲ ਕਰ ਲੋ ਅੰਧ ਹੋਈ ਜਾਣਾ ਤੇ ਇਸ ਨੂੰ ਪੁੱਛਣਾ ਹੀ ਨਹੀਂ ਮੈਂ ਦੇਖਣ ਨੂੰ ਮਨੂ ਕਰ ਲੋ ਆਪਣੇ ਸਭ ਮੇਰੀ ਕੋਲ ਤਾਂ ਚੇਹਨਾ ਇੱਕ ਨਾ ਬੋਲੋੜਾ ਕੇ ਦੇ ਲਾ ਰੀਜ਼ ਨੂੰ ਹਾਂ ਟੈਬਲ ਕਰੋ ਰੀਜ਼ ਆ ਬਸ ਮੈਂ ਜਿੰਨਾ ਮਿਲਦੀ ਰਹੇਗਾ ਜਿੰਨਾ ਮੈਂ ਪਰਤ ਰਿਹਾ ਹਾਂ ਮੈਂ ਅਧਿਵਾਨ ਨੇ ਕਿਹਾ ਕੋਈ ਹੋਤ ਨਹੀਂ ਤੇ ਖਬਰ ਜਾਣਾ ਚਲੋ ਸਭਾ ਮੇਰਾ ਦਿਮਾਗ ਕਰਾਵਾ ਵੀ ਇੱਥੇ ਲੈ ਕੇ ਮੈਂ ਹੋਰ ਬੰਗਲੰਦ ਕਰਦਾ ਹਾਂ ਕੋਈ ਵੀ ਹੋਰ ਹਾਂ ਗੋਲਡ ਵੀ ਕਰਾ ਲਾਉਂਦਾ ਇਹਦੇ ਪੈਨ ਕਾਲ ਬਹੁਤ ਉਹ ਜਦੋਂ ਨਿਕਲੇ ਆਪਾਂ ਸ਼ਾਰਟ ਕਰਕੇ ਠੀਕ ਹੈ ਜਲਦੀ ਪ੍ਰਸਮਤੀਸ ਇੱਕ ਪੋੜਾ ਕੋੜਾ ਪੱਛਾਈਂ ਤਾਂ ਫਿਰ ਬੱਚਾ ਹੀ ਹੈ ਗਿਆ ਸੀਗਾ ਇਹਦੀ ਤਫਤੀਸ਼ ਕਰਦੇ ਹੋਏ ਸੀਆਈਏ ਦੀ ਟੀਮ ਆਪਣੇ ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ ਐਸਐਚਓ ਜਤਵਾਲ ਐਸਪੀਡੀ ਸਾਹਿਬ ਦੀ ਕਮਾਂਡ ਦੇ ਵਿੱਚ ਇੱਕ ਬੱਖਰੇ-ਬੱਖਰੇ ਟੀਮਸ ਬਣਾ ਕੇ ਇਹਨਾਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਅਤੇ ਕੰਮ ਕਰਕੇ ਫਾਈਨਲੀ ਜਿਹੜੇ ਕਿ ਤਿੰਨ ਲੋਕ ਜਿਹੜੇ ਉਸ ਇਨਸੀਡੈਂਟ ਵਿੱਚ ਇਨਵੋਲਡ ਸੀ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਿਨ੍ਹਾਂ ਵਿੱਚੋਂ ਕਿ ਦੋ ਜਿਹੜੇ ਅਰੈਸਟ ਹੋਏ ਹੈਗੇ ਨੇ ਅਸ਼ਵਨੀ ਕੁਮਾਰ ਅਤੇ ਰਚਵੰਦ ਸਿੰਘ ਇਹਨਾਂ ਦੋਨਾਂ ਦਾ ਪੁਰਾਣਾ ਕ੍ਰਿਮਨਲ ਹਿਸਟਰੀ ਵੀ ਹੈ ਅਤੇ ਇੱਕ ਜਿਹੜਾ ਹੈਗਾ ਉਹਦੀ ਪੁਰਾਣੀ ਕ੍ਰਿਮਨਲ ਹਿਸਟਰੀ ਨਹੀਂ ਹੈ ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਉਸ ਟਾਈਮ ਦੇ ਉੱਪਰ ਮੌਕੇ ਦੇ ਉੱਪਰ ਜਿਹੜੀ ਇਹ ਜਿਹੜੀ ਹਾ ਚੋਰੀ ਕੀਤੀ ਸੀ ਉਹਦੇ ਵਿੱਚ ਇਹਨਾਂ ਦੇ ਕੋਲੋਂ 35 ਗ੍ਰਾਮ 골ਡ ਜਿਹੜਾ ਹੈਗਾ ਗਹਿਨੇ ਉਹ ਬਰਾਮਦ ਹੋ ਚੁੱਕੇ ਨੇ ਇਸ ਤੋਂ ਇਲਾਵਾ ਜੋ ਦੋ ਚੂੜੀਆਂ ਜਿਹੜੀਆਂ ਕੀ ਆਰਟੀਫੀਸ਼ੀਅਲ ਸੀਗੇ ਉਹ ਬਰਾਮਦ ਹੋ ਚੁੱਕੀ ਹੈ ਅਤੇ ਜਿਹੜੇ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਵੀ ਬਰਾਮਦ ਹੋ ਚੁੱਕਾ ਹੈ ਤੇ ਟॉय ਪਿਸਟਲ ਜਿਹੜਾ ਇਸਤੇਮਾਲ ਕੀਤਾ ਗਿਆ ਸੀ ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਚੁੱਕਾ ਹੈ ਇਹ ਚਾਰ ਜانے ਹੈਗੇ ਨੇ ਚੌਥਾ ਬੰਦਾ ਆਇਡੈਂਟੀਫਾਈਡ ਹੈ ਤੇ ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਇਹ ਪੂਰਾ ਕੰਪਲੀਟ ਕਰਾਂਗੇ ਮੈਂ ਹਜੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ ਇੱਕ ਵਾਰ ਇਹ ਅਰੈਸਟ ਕਰਕੇ ਉਸ ਤੋਂ ਬਾਅਦ ਹੀ ਸਰ ਇਹਨਾਂ ਦੇ ਡਾਕਟਰ ਨੂੰ ਜਿਹੜੇ ਆਇਡੈਂਟੀਫਾਈ ਕੀਤਾ ਹੈ ਉਹ ਇਹ ਨਹੀਂ ਇਹ ਪਹਿਲੇ ਨਹੀਂ ਜਾਂਦੇ ਸੀ ਪਰ ਇਹਨਾਂ ਦਾ ਇੱਕ ਦੋਸਤ ਹੈਗਾ ਜਿਹਦੇ ਬਾਰੇ ਦੱਸ ਰਹੇ ਹੈਗੇ ਨੇ ਵੀ ਉਹ ਇਹਨਾਂ ਦੇ ਕੋਲ ਡਾਕਟਰ ਕੋ ਜਾਂਦਾ ਔਰ ਉਹਨੇ ਇਹਨਾਂ ਨੂੰ ਦੱਸਿਆ ਸੀ ਵੀ ਡਾਕਟਰ ਦੇ ਕੋਲ ਇਦਾਂ ਜਿਹੜਾ ਹੈਗਾ ਉਹਦੇ ਘਰ ਦੇ ਵਿੱਚ ਦੋ ਹੀ ਲੋਕ ਹੁੰਦੇ ਨੇ ਤੇ ਅਬ ਜੇ ਤੁਸੀਂ ਇਦਾਂ ਕਰੋ ਤਾਂ ਤੁਹਾਨੂੰ ਕਾਫੀ ਕੁਝ ਤੋਂ ਕਰ ਮਿਲ ਸਕਦਾ ਹੈਗਾ ਅਤੇ ਇਹਨਾਂ ਨੇ ਜਿਸ ਦਿਨ ਇਨਸੀਡੈਂਟ ਹੁੰਦਾ ਉਸ ਤੋਂ ਦੋ ਦਿਨ ਪਹਿਲਾਂ ਵੀ ਇਹ ਸਵਿਰੀ ਇਦਾਂ ਹੀ ਡਾਕਟਰ ਦੇ ਘਰ ਗਏ ਸੀ ਰਿੱਕੀ ਕਰਨ ਦੇ ਲਈ ਉਸ ਟਾਈਮ ਵੀ ਡਾਕਟਰ ਸਾਹਿਬ ਤੋਂ ਉਹਨਾਂ ਨੇ ਦਰਵਾਜ਼ਾ ਖੁਲਵਾ ਕੇ ਘਰ ਦੇ ਅੰਦਰ ਗਏ ਸ਼ਾਮ ਮਤਲਬ ਉੱਥੇ ਜਾ ਕੇ ਇਹਨਾਂ ਨੇ ਦਵਾਈ ਲੈ ਕੇ ਵਾਪਸ ਆਏ ਹੈਗੀ ਹੈ ਤਾਂ ਇਹਨਾਂ ਨੇ ਪਹਿਲੇ ਦੋ ਦਿਨ ਪਹਿਲਾਂ ਇਹਨਾਂ ਨੇ ਰਿੱਕੀ ਵੀ ਕੀਤੀ ਸੀ ਆਪਣੇ ਜਿਹੜੇ ਡਾਕਟਰ ਹੈਗੇ ਜਿਹਦੇ ਘਰ ਦੇ ਵਿੱਚ ਉਹ ਚੋਰੀ ਹੋਈ ਇਹ ਰੈਣ ਵਾਲੇ ਮੌਕੇ ਸਰ ਦੱਸਣ ਵਾਲਾ ਮਾਸਟਰਮਾਈਂ ਦਸੇਮ ਵਾਲਾ ਮਾਸਟਰਮਿੰਡ ਜੀ ਨਹੀਂ ਫੜਿਆ ਗਿਆ ਹੈਗਾ ਆਪਾਂ ਜਿੰਦੀ ਉਹਨੂੰ ਵੀ ਫੜ ਕੇ ਆ ਕਾਰਵਾਈ ਕਰਨਾ ਪਈ ਚਰਾ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨੂੰ ਰਿਮਾਂਡ ਲੈ ਕੇ ਜਿਹੜਾਂ ਨੇ ਬੈਕਵਰਡ ਫਾਰਵਰਡਿੰਗ ਦੀ ਚੀਜ਼ ਉਹ ਸਾਰੀ ਕੰਪਲੀਟ ਕਰਦੇ ਸਰ ਪਹਿਲਾਂ ਵੀ ਕੋਈ ਗੱਲਬਾਤ ਸੀ ਇਹਨਾਂ ਵਿੱਚ ਇਹਨਾਂ ਵਿੱਚੋਂ ਦੋ ਜਿਹੜੇ ਹੈਗੇ ਨੇ ਅਕਿਊਜ਼ਡ ਹੈਗੇ ਨੇ ਉਹਨਾਂ ਵਿੱਚੋਂ ਇੱਕ ਅਕਿਊਜ਼ਡ ਦੀ ਕ੍ਰਿਮਨਲ ਹਿਸਟਰੀ ਕਾਫੀ ਜ਼ਿਆਦਾ ਹੈਗੀ ਤਿੰਨ ਪਰਚੇ ਉਹਦੇ ਉੱਪਰ ਦੂਸਰਾ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਰਚਵੰਤ ਸਿੰਘ ਹੈਗਾ ਉਹਦੇ ਉੱਪਰ ਵੀ ਪੁਰਾਣੇ ਚੋਰੀ ਦੇ ਪਰਚੇ ਸੀ ਸਰ ਡਾਕਟਰ ਜਵਾਬਦਾਰਤਾਂ ਦੇ ਡਾਕਟਰ ਨੇ ਸੌਣਾ ਦੱਸਿਆ ਨੇ ਦੋ ਦੋ ਗਨੇ ਹੈਗੇ ਨੇ ਇਹ ਵਿੱਚ ਆਪ ਜੀ ਦੇਖ ਰਹੇ ਨੇ ਟਾਪਰਸ ਹੈਗੇ ਨੇ ਤੇ ਉਹ ਆਪਣੇ オリジナル ਆ ਤੇ ਜਿਹੜਾ ਬਾਕੀ ਜਿਹੜੀ ਚੂੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹ ਆਰਟੀਫੀਸ਼ੀਅਲ ਸਰ ਮੋਟਰਸਾਈਕਲ ਜਿਹੜਾ ਬਾਹਰ ਦੇ ਵਿੱਚ ਇਸਤੇਮਾਲ ਹੋਇਆ ਉਹ ਚੂੜੀ ਦੇ ਨੇ ਇਹਨਾਂ ਦਾ ਆਪਾਂ ਅੱਜ ਜੀ ਵੈਰੀਫਾਈ ਕਰ ਰਹੇ ਹਾਂ ਥੈਂਕ ਯੂ ਥੈਂਕ ਯੂ